ਅੱਜ ਤੋਂ ਟੋਲ ਟੈਕਸ ਦੇਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਅੱਜ ਤੋਂ ਫਾਸਟੈਗ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਗਿਆ ਹੈ। ਹੁਣ ਸਿਰਫ ਤਿੰਨ ਹਜ਼ਾਰ ਰੁਪਏ 'ਚ ਸਾਲ ਭਰ ਲਈ ਦੋ ਸੌ ਟ੍ਰਿਪਾਂ ਦਾ ਫਾਸਟੈਗ ਪਾਸ ਬਣ ਸਕਦਾ ਹੈ। ਇਹ ਪਾਸ ਬਣਾਉਣ ਦੇ ਲਈ ਤੁਸੀਂ ਮੋਬਾਈਲ ਐਪ ਜਾਂ ਫਿਰ N H A I website ਤੇ ਜਾ ਸਕਦੇ ਹੋ। ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਦੱਸਿਆ ਕਿ ਪਹਿਲਾਂ ਇਹਨਾਂ ਟ੍ਰਿਪਾਂ ਦੇ ਲਈ ਲਗਭਗ ਦਸ ਹਜ਼ਾਰ ਰੁਪਏ ਖਰਚਣੇ ਪੈਂਦੇ ਸੀ, ਪਰ ਹੁਣ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਹੀ ਯਾਤਰਾ ਕਰ ਸਕੋਗੇ। ਇੱਕ ਸਾਲ ਦੇ ਲਈ ਦੋ ਸੌ ਟ੍ਰਿਪਾਂ ਦੀ ਸੀਮਾ ਵਾਲੇ ਇਸ ਪਾਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਸਾਹਮਣੇ ਆ ਰਹੇ ਨੇ। ਇਹ ਪਾਸ ਸਾਰੇ ਵਾਹਨਾਂ ਦੇ ਲਈ ਨਹੀਂ, ਇਹ ਸਿਰਫ ਜੀਪ ਜਾਂ ਵੈਨ ਵਰਗੀ ਨਾਨ ਕਮਰਸ਼ੀਅਲ ਵਾਹਨਾਂ ਦੇ ਲਈ ਹੈ। ਪਾਸ ਤਿੰਨ ਹਜ਼ਾਰ ਦੇ ਵਿੱਚ ਇੱਕ ਸਾਲ ਦੇ ਲਈ ਬਣਾਇਆ ਜਾ ਸਕਦਾ ਹੈ। ਇਸ ਲਈ ਦੋ ਸੌ ਟ੍ਰਿਪਾਂ ਦਾ ਵਾਧੂ ਫਾਇਦਾ ਮਿਲੇਗਾ। ਇਹ ਪਾਸ ਸੱਠ ਕਿਲੋਮੀਟਰ ਦੇ ਅੰਦਰ ਬਣੇ ਟੋਲ ਬੂਥ ਤੇ ਲਾਗੂ ਹੋਵੇਗਾ। ਫਾਸਟੈਗ ਸਾਲਾਨਾ ਪਾਸ ਸਿਰਫ National Highway Authority of India ਦੀ ਅਧਿਕਾਰਿਤ ਵੈਬਸਾਈਟ ਜਾਂ ਫਿਰ ਰਾਜਮਾਰਗ ਯਾਤਰਾ ਮੋਬਾਈਲ ਐਪ ਰਾਹੀਂ ਹੀ ਆਨਲਾਈਨ ਖਰੀਦਿਆ ਜਾਂ ਐਕਟੀਵੇਟ ਕੀਤਾ ਜਾ ਸਕਦਾ ਹੈ। ਮੰਤਰਾਲੇ ਨੇ ਸਪਸ਼ਟ ਕੀਤਾ ਕਿ ਕਿਸੇ ਹੋਰ ਵੈਬਸਾਈਟ ਜਾਂ ਐਪ ਰਾਹੀਂ ਪਾਸ ਖਰੀਦਣ ਦੀ ਗਲਤੀ ਨਾ ਕਰੋ, ਕਿਉਂਕਿ ਇਹ ਧੋਖਾਧੜੀ ਹੋ ਸਕਦੀ ਹੈ। ਅੱਜ ਤੋਂ ਟੋਲ ਟੈਕਸ ਦੇਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਅੱਜ ਤੋਂ ਫਾਸਟੈਗ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਗਿਆ ਹੈ। ਹੁਣ ਸਿਰਫ ਤਿੰਨ ਹਜ਼ਾਰ ਰੁਪਏ 'ਚ ਸਾਲ ਭਰ ਲਈ ਦੋ ਸੌ ਟ੍ਰਿਪਾਂ ਦਾ ਫਾਸਟੈਗ ਪਾਸ ਬਣ ਸਕਦਾ ਹੈ। ਇਹ ਪਾਸ ਬਣਾਉਣ ਦੇ ਲਈ ਤੁਸੀਂ ਮੋਬਾਈਲ ਐਪ ਜਾਂ ਫਿਰ N H A I website ਤੇ ਜਾ ਸਕਦੇ ਹੋ। ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਦੱਸਿਆ ਕਿ ਪਹਿਲਾਂ ਇਹਨਾਂ ਟ੍ਰਿਪਾਂ ਦੇ ਲਈ ਲਗਭਗ ਦਸ ਹਜ਼ਾਰ ਰੁਪਏ ਖਰਚਣੇ ਪੈਂਦੇ ਸੀ, ਪਰ ਹੁਣ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਹੀ ਯਾਤਰਾ ਕਰ ਸਕੋਗੇ। ਇੱਕ ਸਾਲ ਦੇ ਲਈ ਦੋ ਸੌ ਟ੍ਰਿਪਾਂ ਦੀ ਸੀਮਾ ਵਾਲੇ ਇਸ ਪਾਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਸਾਹਮਣੇ ਆ ਰਹੇ ਨੇ। ਇਹ ਪਾਸ ਸਾਰੇ ਵਾਹਨਾਂ ਦੇ ਲਈ ਨਹੀਂ, ਇਹ ਸਿਰਫ ਜੀਪ ਜਾਂ ਵੈਨ ਵਰਗੀ ਨਾਨ ਕਮਰਸ਼ੀਅਲ ਵਾਹਨਾਂ ਦੇ ਲਈ ਹੈ। ਪਾਸ ਤਿੰਨ ਹਜ਼ਾਰ ਦੇ ਵਿੱਚ ਇੱਕ ਸਾਲ ਦੇ ਲਈ ਬਣਾਇਆ ਜਾ ਸਕਦਾ ਹੈ। ਇਸ ਲਈ ਦੋ ਸੌ ਟ੍ਰਿਪਾਂ ਦਾ ਵਾਧੂ ਫਾਇਦਾ ਮਿਲੇਗਾ। ਇਹ ਪਾਸ ਸੱਠ ਕਿਲੋਮੀਟਰ ਦੇ ਅੰਦਰ ਬਣੇ ਟੋਲ ਬੂਥ ਤੇ ਲਾਗੂ ਹੋਵੇਗਾ। ਫਾਸਟੈਗ ਸਾਲਾਨਾ ਪਾਸ ਸਿਰਫ National Highway Authority of India ਦੀ ਅਧਿਕਾਰਿਤ ਵੈਬਸਾਈਟ ਜਾਂ ਫਿਰ ਰਾਜਮਾਰਗ ਯਾਤਰਾ ਮੋਬਾਈਲ ਐਪ ਰਾਹੀਂ ਹੀ ਆਨਲਾਈਨ ਖਰੀਦਿਆ ਜਾਂ ਐਕਟੀਵੇਟ ਕੀਤਾ ਜਾ ਸਕਦਾ ਹੈ। ਮੰਤਰਾਲੇ ਨੇ ਸਪਸ਼ਟ ਕੀਤਾ ਕਿ ਕਿਸੇ ਹੋਰ ਵੈਬਸਾਈਟ ਜਾਂ ਐਪ ਰਾਹੀਂ ਪਾਸ ਖਰੀਦਣ ਦੀ ਗਲਤੀ ਨਾ ਕਰੋ, ਕਿਉਂਕਿ ਇਹ ਧੋਖਾਧੜੀ ਹੋ ਸਕਦੀ ਹੈ।
ਅੱਜ ਤੋਂ toll tax ਦੇਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਅੱਜ ਤੋਂ ਫਾਸਟੈਗ ਨੂੰ ਲੈ ਕੇ ਨਵਾਂ ਨਿਯਮ ਲਾਗੂ ਹੋ ਗਿਆ ਹੈ। ਹੁਣ ਸਿਰਫ ਤਿੰਨ ਹਜ਼ਾਰ ਰੁਪਏ 'ਚ ਸਾਲ ਭਰ ਲਈ ਦੋ ਸੌ ਟ੍ਰਿਪਾਂ ਦਾ ਫਾਸਟੈਗ ਪਾਸ ਬਣ ਸਕਦਾ ਹੈ। ਇਹ ਪਾਸ ਬਣਾਉਣ ਦੇ ਲਈ ਤੁਸੀਂ ਮੋਬਾਈਲ ਐਪ ਜਾਂ ਫਿਰ N H A I website ਤੇ ਜਾ ਸਕਦੇ ਹੋ। ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਦੱਸਿਆ ਕਿ ਪਹਿਲਾਂ ਇਹਨਾਂ ਟ੍ਰਿਪਾਂ ਦੇ ਲਈ ਲਗਭਗ ਦਸ ਹਜ਼ਾਰ ਰੁਪਏ ਖਰਚਣੇ ਪੈਂਦੇ ਸੀ, ਪਰ ਹੁਣ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਹੀ ਯਾਤਰਾ ਕਰ ਸਕੋਗੇ। ਇੱਕ ਸਾਲ ਦੇ ਲਈ ਦੋ ਸੌ ਟ੍ਰਿਪਾਂ ਦੀ ਸੀਮਾ ਵਾਲੇ ਇਸ ਪਾਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਸਾਹਮਣੇ ਆ ਰਹੇ ਨੇ। ਇਹ ਪਾਸ ਸਾਰੇ ਵਾਹਨਾਂ ਦੇ ਲਈ ਨਹੀਂ, ਇਹ ਸਿਰਫ ਜੀਪ ਜਾਂ ਵੈਨ ਵਰਗੀ ਨਾਨ ਕਮਰਸ਼ੀਅਲ ਵਾਹਨਾਂ ਦੇ ਲਈ ਹੈ। ਪਾਸ ਤਿੰਨ ਹਜ਼ਾਰ ਦੇ ਵਿੱਚ ਇੱਕ ਸਾਲ ਦੇ ਲਈ ਬਣਾਇਆ ਜਾ ਸਕਦਾ ਹੈ। ਇਸ ਲਈ ਦੋ ਸੌ ਟ੍ਰਿਪਾਂ ਦਾ ਵਾਧੂ ਫਾਇਦਾ ਮਿਲੇਗਾ। ਇਹ ਪਾਸ ਸੱਠ ਕਿਲੋਮੀਟਰ ਦੇ ਅੰਦਰ ਬਣੇ ਟੋਲ ਬੂਥ ਤੇ ਲਾਗੂ ਹੋਵੇਗਾ। ਫਾਸਟੈਗ ਸਾਲਾਨਾ ਪਾਸ ਸਿਰਫ National Highway Authority of India ਦੀ ਅਧਿਕਾਰਿਤ ਵੈਬਸਾਈਟ ਜਾਂ ਫਿਰ ਰਾਜਮਾਰਗ ਯਾਤਰਾ ਮੋਬਾਈਲ ਐਪ ਰਾਹੀਂ ਹੀ ਆਨਲਾਈਨ ਖਰੀਦਿਆ ਜਾਂ ਐਕਟੀਵੇਟ ਕੀਤਾ ਜਾ ਸਕਦਾ ਹੈ। ਮੰਤਰਾਲੇ ਨੇ ਸਪਸ਼ਟ ਕੀਤਾ ਕਿ ਕਿਸੇ ਹੋਰ ਵੈਬਸਾਈਟ ਜਾਂ ਐਪ ਰਾਹੀਂ ਪਾਸ ਖਰੀਦਣ ਦੀ ਗਲਤੀ ਨਾ ਕਰੋ, ਕਿਉਂਕਿ ਇਹ ਧੋਖਾਧੜੀ ਹੋ ਸਕਦੀ ਹੈ।